Hello friend, Kirat, hello friend, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Maansahiaya ਬਲੌਗ ਵਿੱਚ ਤੁਹਾਡਾ welcome ਹੈ ਜੀ। ਸਾਡੇ Maansahiaya ਬਲੌਗ ਨੂੰ ਜੀ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ।
ਪਿੰਡ ਤੋਂ ਛੋਟਾ ਤੋਂ
ਮੇਰਾ ਨਾਮ ਜਸਕੀਰਤ ਹੈ ਜੀ। ਮੈਂ ਜੀ ਅੱਜ ਹੰਡਿਆਏ ਆਏ ਆ, ਹਨਾ? ਕਿੱਥੇ ਆਏ ਆ? ਹੰਡਿਆਏ, ਹਨਾ? ਕੱਖ ਪਾਉਣਾ ਗਾ, ਨਾਨੀ ਕੋਲੇ ਆਇਆ। ਜਸਕੀਰਤ ਭਾਈ ਕੱਖ ਪਾਈ ਜਾਂਦਾ, ਹਨਾ? ਮੱਝਾਂ ਨੂੰ ਕੱਖ ਪਾਉਣਾ, ਕੱਖ ਪਾਉਣਾ।
ਮੁੰਡੇ ਸਤਵਾ ਸਤਵਾ।
ਠੀਕ ਹੈ ਭਾਈ, ਜਸਕੀਰਤ ਸਾਡਾ ਮੱਝਾਂ ਨੂੰ ਕੱਖ ਪਾਉਂਦਾ। ਇਹਦੇ ਕੋਲ ਛੋਟੀ ਜੀ ਕਹੀ ਹੈਗੀ, ਹਨਾ? ਨਿੱਕੀ ਜਿਹੀ ਕਹੀ ਆ ਨਾ?
ਠੀਕ ਆ।
ਕਿੱਡੀ ਕਹੀ ਆ?
ਠੀਕ ਆ।
ਹੈਂ?
ਠੀਕ ਆ।
ਠੀਕ ਆ, ਠੀਕ ਹੈ।
ਠੀਕ ਆ।
ਕਿੱਥੇ ਗਿਆ ਸੀ ਅੱਜ ਤੂੰ?
ਨਾਨੀ ਕੋਲ।
ਨਾਨੀ ਕੋਲੇ। ਬੱਲੇ ਬੱਲੇ ਬੱਲੇ। ਇਹ ਭਾਈ ਸਾਡਾ ਜਸਕੀਰਤ ਹੈ, ਹਨਾ ਜਸਕੀਰਤ?
ਮੰਦ ਖਾਕੀ।
ਮੱਝ ਨੂੰ ਕੱਖ ਪਾਉਂਦਾ।
ਗਰ ਬਾਦ ਸੱਤ ਕੋਨਾ।
ਹਾਂ, ਮੱਝ ਨੂੰ ਇਹ ਹੰਡਿਆਏ ਆ ਗਿਆ, ਕੱਖ ਪਾਊਗਾ, ਟੋਕਰਾ ਚੱਕ ਲਿਆ ਭਾਈ। ਓਏ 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 ਜਸਕੀਰਤ, ਓਏ ਓਏ,
ਓਏ ਮੰਮੀ ਸੱਤ ਦੇ ਦੇ।
ਹੈਂ? ਓਏ ਸਿਰ ਤੇ, ਓ ਸਿਰ ਤੇ ਚੱਕ ਲੈ ਭਾਈ, ਸਿਰ ਤੇ ਚੱਕ ਲੈ। ਚਲੋ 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 ਭਾਈ, ਚਲੋ ਭਾਈ।
ਹਜਾ।
ਹੈਂ, ਡਿੱਗ ਪਊਗਾ ਟੋਕਰਾ, ਟੋਕਰਾ ਡਿੱਗ ਪਊ ਪੁੱਤ, ਥੱਲੇ ਆਏ ਚੱਕ ਲੈਨੇ ਆ, ਆਏ ਦੋਨੇ ਚੱਕ ਲੈਨੇ ਆਪਾਂ। ਆਜੋ ਆਜੋ ਆਜੋ।
ਮੰਮ ਸਾਜਾ ਸਾਜਾ ਮੈਂ ਸੱਤ ਫੋਨ।
ਇਹ ਭਾਈ ਕਹਿੰਦਾ ਅਸੀਂ ਕੱਖ ਪਾਉਨੇ ਆ। ਤੂੰ ਕਿਵੇਂ ਪਾ ਦੇਂਗਾ ਕੱਖ?
ਬਾਈ।
ਹੈਂ?
ਬਾਈ ਆਇਆ।
ਹਾਂ ਬਾਈ ਆਏ।
ਹਜਾ ਹਜਾ ਮੰਮਾ ਹਜਾ।
ਲੈ ਚੱਕ। ਆਹ ਸਾਡੀ ਮੱਝ ਆ ਬਈ ਕੱਟੀ ਛੋਟੀ ਜੀ, ਹਨਾ ਕੱਟੀ? ਐ ਐ ਐ। ਕੱਖ ਤਾਂ ਪਾਏ ਨੀ ਕੱਟੀ ਨੂੰ, ਖਾਊਗੀ ਕੀ?
ਠੰਡੀ।
ਹੈਂ?
ਠੰਡੀ।
ਕੀ ਖਾਂਦੀ ਆ? ਕੱਖ ਖਾਂਦੀ ਆ, ਕੱਖ ਖਾਂਦੀ ਆ ਨਾ?
ਮੈਂ ਚੁੰਨੂ।
ਹੈਂ?
ਠੱਠ।
ਕੱਖ ਪਾਉਣਾ, ਪਾ ਦੇ ਕੱਖ।
ਮਾਂ ਠੱਠ।
ਹੂੰ, ਕੱਖ ਪਾ ਦਈਏ, ਪਾ ਤੇ।
ਨਾ। ਪਾਤਾ। ਪਾਤੇ।
ਠੀਕ ਹੈ, ਵੈਰੀ ਗੁੱਡ।
ਕੋ।
ਹੈਂ? ਓਏ ਓਏ ਹੌਲੀ, ਨੀਚੇ ਬੈਠ, ਨੀਚੇ ਬਚ ਬਚ, ਇਹ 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 ਬਚ, ਬਹੁਤ ਆ,
ਬੋਟੇ।
ਬਹੁਤ ਆ, ਬਚ, ਬਹੁਤ ਆ। ਠੀਕ ਆ,
ਟੀਕਾ।
ਚਲੋ ਚਲੋ ਭਾਈ,
ਹੋ ਤੋ। ਤੇ।
ਓਏ ਚਲੋ ਭਾਈ, ਓਏ ਓਏ
ਓਏ ਓਏ। ਓਏ ਓਏ।
ਚਲੋ ਭਾਈ।
ਹਜਾ।
ਹੂੰ,
ਹਜਾ ਮੈਂ।
ਛੋਟਾ ਬੱਠਲ ਲਾ ਲਾ ਤੂੰ। ਚਾਚਾ, ਛੋਟਾ ਬੱਠਲ ਕਿੱਥੇ ਆ? ਆ ਜਾ, ਛੋਟਾ ਬੱਠਲ ਦੇਵਾਂ। ਆ ਜਾ, ਥੱਲੇ ਧਰ ਦੇ ਵੱਡਾ ਟੋਕਰਾ। ਟੋਕਰਾ ਵੱਡਾ, ਛੋਟਾ ਬੱਠਲ ਦਿੰਨੀ ਆ। ਨੀ ਚਾ ਚਾਚਾ ਲੈ ਕੇ ਆਈ ਛੋਟਾ ਬੱਠਲ। ਤੇਰਾ ਨਾਂ ਕੀ ਆ ਓਏ?
ਗੁਰਜੈਜ।
ਤੇ ਇਹਦਾ ਨਾਂ ਕੀ ਆ?
ਜੈ ਜੈ ਗੋ ਨਾ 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 ਮੈਂ ਦੇ ਵੀ ਆ।
ਹੈਂ? ਬਾਏ ਕਰ ਦੇ।
ਬਾਏ। ਗੁਰਜੈਜ ਤਾਤਾ। ਬਾਏ। ਮੈਂ ਖਾਕੀ ਮੈਂ ਖਾਕੀ ਮੈਂ ਖਾਕੀ।
ਲਾਈਕ ਕਰੋ, ਸਬਸਕ੍ਰਾਈਬ ਕਰੋ।
ਬਾਏ। ਟਾਈ।
Thank you.
ਕੁੱਟੂ।
ਕੀ ਕਰੋ?
ਦੇਖਣਾ।
ਹੂੰ
ਦੇਖਣਾ।
ਕੀ ਕਰਦੀ ਆ ਮੰਮੀ? ਐਂ ਬੋਲਦੀ ਆ ਫਿਰ ਹੈ?
ਪੈਰ ਦੁਖੀ ਜਾਂਦੇ ਨੇ, ਪਰੇ ਹੋ।
ਦੁਖਦੇ ਆ ਪੈਰ ਤੇਰੇ, ਐਂ ਬੋਲਦੀ ਆ ਹੈ? ਚਾਚਾ, ਮੰਮੀ ਦੇਖ ਕਿਵੇਂ ਬੋਲਦੀ ਆ। ਭੈਣੇ ਕਿਵੇਂ?
ਵਧੀਆ।
ਠੀਕ ਹੈ। ਹੋਰ?
ਵਧੀਆ, ਠੀਕ ਠਾਕ।
ਤੁਹਾਡੇ ਚੈਨਲ ਦਾ ਨਾਂ ਕੀ ਹੈ?
ਪੰਮਾ ਜੱਟ ਜੀ।
ਠੀਕ ਹੈ।
ਪੰਮਾ ਜੱਟ ਬਲੌਗ।
ਠੀਕ ਹੈ।
ਜਰੂਰ ਸਬਸਕ੍ਰਾਈਬ ਕਰਨਾ ਜੀ।
ਠੀਕ ਹੈ। ਹੋਰ?
ਇੱਕ ਸਾਡਾ ਚੈਨਲ ਹੈ ਜੀ ਰੋਇਲ ਕਮੇਡੀ।
ਠੀਕ ਹੈ ਜੀ। ਕਿੱਥੋਂ ਜੀ ਤੁਸੀਂ?
ਅਸੀਂ ਜੀ ਰਹਿੰਦੇ।
ਇਹ ਮੇਰੀ ਭੈਣ ਆ ਬਈ। ਠੀਕ ਹੈ ਨਾ ਜੀ? ਇਹਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, ਮਾਨਸ਼ਾਹੀਆ ਚੈਨਲ ਨੂੰ। ਇਹਨਾਂ ਦਾ ਚੈਨਲ ਹੈਗਾ ਪੰਮਾ ਜੱਟ, ਇੱਕ ਹੈਗਾ ਰੋਇਲ ਕਮੇਡੀ। ਸਤਿ ਸ੍ਰੀ ਅਕਾਲ ਬੁਲਾ ਭੈਣੇ।
ਸਤਿ ਸ੍ਰੀ ਅਕਾਲ ਜੀ।
ਚਾਚਾ ਕਿਵੇਂ ਆ?
ਵਧੀਆ।
ਠੀਕ ਹੈ।
ਮੈਂ ਫੁੱਲਾਂ ਤੇ ਉਹ ਕੰਮ ਕਰਕੇ ਹਟਿਆ।
ਬਾਂਹ ਲਿਬੜਾ ਜਿਹਾ ਫਿਰਦਾ। ਕੀ ਕੰਮ ਕਰ ਰਿਹਾ ਤੈਂ?
ਮੈਂ ਕਿਹਾ ਕੱਖ ਪਾਏ ਨੇ।
ਹੋਰ ਕਿਵੇਂ, ਠੀਕ ਆ?
ਵਧੀਆ। ਮੈਂ ਕਿਹਾ ਕੀ ਪੁੱਛਦੇ ਹੋ?
ਚੈਨਲ ਨੂੰ ਸਬਸਕ੍ਰਾਈਬ ਕਰੋ।
ਚੈਨਲ ਨੂੰ ਸੈਂਕ ਕਰੋ, ਸਾਡੇ ਕੀਰਤ ਦੇ ਚੈਨਲ ਨੂੰ ਲਾਇਕ ਵੱਧ ਤੋਂ ਵੱਧ ਕਰੋ।
ਠੀਕ ਹੈ।
ਹੁਣ ਮੈਂ ਪਾਣੀ ਪੀਣਾ ਡੱਕ ਕੇ।
ਠੀਕ ਹੈ। ਹੋਰ?
ਕੀ ਪੁੱਛਦੀ ਆ? ਫੁੱਲਾਂ ਤੇ ਆ।
ਆ ਕੀਰਤਾ,
ਦੋ ਮੰਮੀ ਦੋ
ਗੋਆ ਤਾਂ ਹੁਣ ਲੱਗੂਗਾ ਹੀ। ਕੀ ਹੋ ਗਿਆ
ਦੋ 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 ਦੋ
ਹੈ? ਕੀ ਗੋਹਾ ਲੱਗ ਗਿਆ? ਕੀ ਲੱਗ ਗਿਆ
ਦੋ ਦੋ
ਹੈ?
ਓਏ ਓਏ, ਕੀ ਲੱਗ ਗਿਆ ਓਏ?
ਦੋ ਦੋ
ਓ ਦੋਹਾ ਲੱਗ ਗਿਆ।
ਦੋ ਦੋ।
ਓਏ ਓਏ, ਕੀ ਹੋ ਗਿਆ? ਓ ਭਾਲ ਲੋਕ।
ਧੋ ਰੇ ਪੁੱਤ, ਧੋ ਰੇ। ਚੱਲ ਧੋਈਏ, ਚੱਲ ਧੋਈਏ, ਖੜਾ ਹੋ, ਧੋ ਕੇ ਜੀ ਚੱਲ। ਉਹ ਕੀੜੀਆਂ ਖਾ ਲੈਣੀਆਂ ਕੰਜਰਾਂ ਤੇਰੇ ਕੀੜੀਆਂ।
ਖੜਾ ਹੋ, ਪੈ- ਪੈਰ ਸਾਫ਼ ਕਰੀਏ।
ਆ ਜਾ, ਇੱਧਰ ਆ ਜਾ, ਆ ਜਾ। ਹੁਣ ਨੀ ਇੱਧਰ ਆਉਣਾ, ਚੰਗਾ? ਹੁਣ ਬਸ ਬੰਦ ਕਰ ਦੇ ਰੌਲਾ ਜਲਸਾ।
ਕੀ ਬੰਦ ਕਰ ਦੇ?
ਜਲਸਾ ਬੰਦ ਕਰ ਦੇ ਮੈਂ।
ਜਲਸਾ ਬੰਦ ਕਰ ਦੇ ਕੀਰਤ।
ਆਹੋ।
ਪੈਰ ਸਾਫ਼ ਕਰ ਦੇ। ਚਲੋ ਹੈ ਇੱਥੇ।
ਧੋ ਮੜੇ ਓਏ।
ਲਓ, ਪੈਰ ਕਰੋ। ਭਾਈ, ਸਾਡੇ ਕੀਰਤ ਦੇ ਪੈਰਾਂ ਨੂੰ ਗੋਹਾ ਲੱਗ ਗਿਆ। ਕੀ ਲੱਗ ਗਿਆ ਕੀਰਤ? ਦੂਜਾ ਪੈਰ ਵੀ ਕਰ, ਦੂਜਾ ਪੈਰ ਆ। ਕੀ ਲੱਗ ਗਿਆ ਪੈਰ ਨੂੰ ਹੈ ਕੀਰਤ? ਪੈਰ ਉਰੇ ਕਰ, ਉਰੇ ਕਰ, ਇੱਧਰ ਤਾਂ ਕਰ ਲਾ। ਜਸ ਕੀਰਤ, ਕੀ ਲੱਗ ਗਿਆ ਹੈ?
ਚਾਚੂ ਨਹੀਂ ਛੱਡ, ਨਹੀਂ ਛੱਡਦਾ।
ਹੂੰ। ਕਹਿੰਦਾ ਨਹੀਂ ਐ ਕਰ।
ਛੱਡ ਨਹੀਂ ਛੱਡਦਾ। ਚਾਚੂ ਨਹੀਂ ਛੱਡਦਾ।
ਕੀ ਚੱਲੂਗਾ?